ਬਸ ਚੱਲਾਂਗੇ, ਬਸ ਚੱਲਾਂਗੇ, ਕੋਈ ਚੱਕਰ ਹੀ ਨਹੀਂ। ਹਾਂ ਹਾਂ, ਚੱਲ ਠੀਕ ਹੈ, ਕੋਈ ਨਾ ਕੋਈ ਨਾ ਦੱਸ ਦੀ, ਬਸ ਚੱਲਾਂਗੇ। ਠੀਕ ਹੈ, ਠੀਕ ਹੈ।
ਕਿਹਦਾ ਫੋਨ ਸੀ?
ਉਹ ਤਾਂ ਬਾਬੇ ਦਾ ਸੀਗਾ, ਕਹਿੰਦਾ ਕਿਤੇ ਘੁੰਮਣ ਨਾ ਚੱਲੀਏ। ਮੈਂ ਕਿਹਾ ਬਾਗ ਚੱਲਦੇ ਹਾਂ ਭਾਈ, ਮੈਂ ਕਿਹਾ ਵਿਹਲੀ ਹੁੰਦਾ ਮੈਂ ਤਾਂ ਕਿੱਥੇ।
ਇਹ ਤਾਂ ਵਿਹਲਾ ਆ, ਇਹਨੂੰ ਕੋਈ ਘਰੇ ਕੰਮ ਧੰਦਾ ਨਹੀਂ। ਤੁਸੀਂ ਤਾਂ ਕਬੀਲਦਾਰ ਹੋ, ਕਿਤੇ ਨਹੀਂ ਜਾਣਾ ਘੁੰਮਣ, ਚੁੱਪ ਕਰਕੇ ਬਹਿ ਜਾਓ ਘਰੇ।
ਜਰਾ ਕੀ ਗੱਲ ਹੋਈ ਹਰਮਨ, ਕਿਤੇ ਨਹੀਂ ਜਾਣਾ ਘੁੰਮਣ? ਸਾਰੇ ਮੇਰੇ ਕੰਮ ਨਿਬੜੇ ਪਏ ਆ। ਅੱਜ ਕਣਕ ਸੀ, ਕਣਕ ਬੀਜ ਕੇ ਵਿਹਲਾ ਹੋ ਗਿਆ ਹੁਣ ਮੈਂ। ਹੁਣ ਕਰਨਾ ਵੀ ਕੀ ਹੈ ਮੈਂ?
ਅੱਛਾ, ਹੋਰ ਕੋਈ ਕੰਮ ਨਹੀਂ ਘਰੇ? ਆ 20 ਕੰਮ ਗਿਣਾ ਦੂੰਗੀ ਹੁਣ ਮੈਂ, ਜੇ ਕੱਢਤੇ ਫੇਰ। ਨਾਲੇ ਗੱਲ ਸੁਣੋ, ਉਹਦੇ ਘਰੇ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਉਹ ਤਾਂ ਭਾਈ ਪੈਸੇ ਵਾਲਾ ਬੰਦਾ ਹੈਗਾ, ਉਹਦੀਆਂ ਕੀ ਰੀਸਾਂ ਕਰਾਂਗੇ ਆਪਾਂ?
ਉਹ ਯਾਰ ਮੈਂ ਰੀਸ ਥੋੜੀ ਕਰ ਰਿਹਾ, ਮੇਰੇ ਵੀ ਸ਼ੌਂਕ ਨੇ। ਅੱਜ ਜਦੋਂ ਤੈਂ ਕਿਤੇ ਕਿਤੇ ਜਾਣਾ ਹੁੰਦਾ, ਤੂੰ ਮੈਨੂੰ ਰਿਜਰਕ ਨੇ ਕਹਿ ਦਿੰਦੀ ਆ, ਮੈਨੂੰ ਆਹ ਲਿਆ ਦੋ ਜੀ, ਉਹ ਕਰ ਦੋ ਜੀ। ਮੇਰਾ ਸ਼ੌਂਕ ਹੈ ਮੈਂ ਜਾਇਆ, ਮੈਂ ਘੁੰਮਿਆ ਨਾ, ਹੁਣ ਫ੍ਰੀ ਹਾਂ ਮੈਂ।
ਉੱਥੇ ਜਾ ਕੇ ਕਰਨਾ ਵੀ ਕੀ ਆ? ਕੋਈ ਕੰਮ ਹੋਵੇ ਫੇਰ ਵੀ ਆ। ਦਾਰੂਆਂ ਹੀ ਪੀਣੀਆਂ ਨੇ ਜਾ ਕੇ, ਅਲਸੂ ਪਲਸੂ ਹੀ ਖਾਣਾ ਹੈਗਾ, ਕੀ ਕਰਨਾ ਜਾ ਕੇ?
ਅੱਛਾ, ਇਹਦਾ ਮਤਲਬ ਅਸੀਂ ਬਾਹਰ ਜਾ ਕੇ ਦਾਰੂ ਹੀ ਪੀਂਦੇ ਆ? ਆਹ ਕੀ ਗੱਲ ਹੋਈ?
ਹੋਰ ਕਰਦੇ ਕੀ ਹੋ ਤੁਸੀਂ? ਧੱਕੇ ਖਾਣ ਜਾਂਦੇ ਹੋ, ਧੱਕੇ ਖਾ ਕੇ ਘਰੇ ਆ ਜਾਂਦੇ ਹੋ।
ਹਰਮਨ, ਜ਼ਿਆਦਾ ਨਹੀਂ ਬੋਲੀ ਦਿੰਦਾ, ਠੀਕ ਹੈ?
ਜ਼ਿਆਦਾ ਨਹੀਂ ਬੋਲੀ ਤਾਂ ਮੈਂ ਤਾਂ ਤੁਹਾਨੂੰ ਕਹਿਤਾ ਵੀ ਨਹੀਂ ਜਾਣਾ ਤਾਂ ਨਹੀਂ ਜਾਣਾ ਬਸ।
ਐਂ ਕਿਵੇਂ ਨਹੀਂ ਜਾਣਾ ਹੈਗਾ ਯਾਰ? ਤੂੰ ਨਿੱਕੀ ਨਿੱਕੀ ਤੇਰੇ ਰੋਜ਼ ਦੀ ਗੱਲ ਇਹੀ ਰਹਿ ਜਾਂਦੀ ਆ। ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ, ਪਹਿਲਾਂ ਤੂੰ ਕਲੇਸ਼ ਪਾਇਆ ਕਰ।
ਲੈ, ਮੈਂ ਕਲੇਸ਼ ਪਾਉਣੀ ਹੈਗੀ? ਜੇ ਤੁਹਾਨੂੰ ਕਿਸੇ ਚੰਗੇ ਪਾਸੇ ਗੱਲ ਕਹਿਣੀ ਹੈਗੀ ਤਾਂ ਤੁਹਾਨੂੰ ਬੱਤ ਦੀ ਕਹਿਣੀ ਆ ਗੱਲ, ਉਹ ਤੁਹਾਨੂੰ ਚੰਗੀ ਨਹੀਂ ਲੱਗਦੀ।
ਇਹ ਕਾਹਦੀ ਬੱਤ ਦੀ ਗੱਲ ਆ? ਕਿਹੜੀ ਚੰਗੀ ਗੱਲ ਆ?
ਨਹੀਂ ਜਾਣਾ, ਉਹ ਬੰਦੇ ਚੰਗੇ ਨਹੀਂ ਹੈਗੇ, ਬਸ ਨਹੀਂ ਜਾਣਾ।
ਮੈਂ ਤਾਂ ਜਾਊਂਗਾ ਯਾਰ, ਠੀਕ ਹੈ? ਮੇਰੇ ਵੀ ਸ਼ੌਂਕ ਨੇ। ਜਿਵੇਂ ਤੂੰ ਕਿਸੇ ਚੀਜ਼ ਦੇ ਅੜ ਜਾਨੀ ਹੈ, ਤਾਂ ਮੇਰੇ ਵੀ ਸ਼ੌਂਕ ਹੈ, ਮੈਂ ਤਾਂ ਜਾਣਾ ਤਾਂ ਜਾਣਾ ਹੀ ਹੈ।
ਮੈਂ ਕਿਹੜੀ ਚੀਜ਼ ਤੇ ਅੜਦੀ ਆ? ਕਦੇ ਤੁਹਾਡੇ ਤੋਂ ਕਿਸੇ ਚੀਜ਼ ਦੀ ਡਿਮਾਂਡ ਕੀਤੀ ਅਜੇ ਤੱਕ?
ਅੱਛਾ, ਹਜੇ ਤੱਕ ਡਿਮਾਂਡ ਹੀ ਨਹੀਂ ਕੀਤੀ ਕਿ ਦੇਖ ਲਓ ਮੈਡਮ ਨੇ। ਰਹਿਣ ਦੇ ਕਰ, ਇਹਨੇ ਝੂਠ ਤਪਨ ਨਾ ਬੋਲਿਆ ਕਰ।
ਉਹ ਬੱਸ ਕਰੋ, ਝੂਠ ਤੋਂ ਬਾਅਦ ਦਾ ਤੁਹਾਡਾ ਟੱਬਰ ਭਰਿਆ ਹੋਇਆ ਸਾਰਾ ਕੁਝ।
ਆ ਜਿਹੜਾ ਪਿਛਲੇ ਮਹੀਨੇ ਆ ਲਿਖ ਦਿੱਤਾ ਹੈ, ਆ ਪਿਛਲੇ ਮਹੀਨੇ ਜਿਹੜਾ ਫੋਨ ਆਇਆ, ਉਹ ਬਿਨਾਂ ਡਿਮਾਂਡ ਤੋਂ ਹੀ ਆ ਗਿਆ।
ਕੀ ਲਿਆ ਕੀਤਾ? ਨਾ ਕੀ ਗੱਲ, ਮੇਰਾ ਫੋਨ ਤਾਂ ਤੁਹਾਨੂੰ ਦਿਖ ਗਿਆ, ਜਿਹੜੇ ਮੇਰੇ ਮਾਪਿਆਂ ਨੂੰ ਚੀਜ਼ਾਂ ਦਿੱਤੀਆਂ ਉਹ ਤੁਹਾਨੂੰ ਦਿਖਦੀਆਂ ਨਹੀਂ।
ਉਹ ਕਿਹੜੇ ਮੈਨੂੰ ਦੇਤੀਆਂ, ਤੈਨੂੰ ਦਿੱਤੀਆਂ ਨੇ।
ਹਾਂ, ਆਹ ਜਿਹੜੀ ਗੱਡੀ ਚੱਕ ਕੇ ਲੈ ਕੇ ਜਾਂਦਾ, ਜਾਂ ਆਹ ਮੋਟਰਸਾਈਕਲ ਤੇ ਗੱਡੀ ਕਹਿੰਦੀ ਹੱਥ ਮੋਟਰਸਾਈਕਲ ਚੱਕ ਕੇ ਲੈ ਕੇ ਜਾਂਦਾ।
ਉਹ ਲੈ ਜਾਊਂਗਾ ਨਹੀਂ, ਮੇਰੇ ਸਾਲਿਆਂ ਨੇ ਦਿੱਤਾ ਉਹਨਾਂ ਨੇ ਆ, ਵਰਤਣ ਵਾਸਤੇ ਵਰਤੂੰਗਾ ਨਹੀਂ।
ਵਰਤੂੰਗਾ ਨੀ ਨਾਲੇ ਹੋਰ। ਮੇਰੀ ਗੱਲ ਸੁਣ ਲਓ, ਨਹੀਂ ਜਾਣਾ ਤਾਂ ਨਹੀਂ ਜਾਣਾ।
ਮੈਂ ਤਾਂ ਜਾਊਂਗਾ ਯਾਰ, ਠੀਕ ਹੈ? ਸਿੱਧੀ ਜੀ ਗੱਲ ਹੈ, ਜੋ ਮਰਜ਼ੀ ਕਹਿ ਲੈ ਤੂੰ, ਹਰ ਹੁਣ ਨਹੀਂ ਮੈਂ ਰੁਕਦਾ ਹੈਗਾ, ਠੀਕ ਹੈ ਨਾ?
ਮੈਂ ਤਾਂ ਤਪਾ ਰੱਖਿਆ ਤੁਹਾਡੇ ਟੱਬਰ ਨੇ, ਨਾਲੇ ਤੂੰ ਆ ਤੇਰੀ ਮਾਂ ਅੱਡ ਜਿਹੜੀ ਸਾਰਾ ਦਿਨ।
ਮੇਰੀ ਗੱਲ ਸੁਣ, ਮੈਨੂੰ ਜੋ ਮਰਜ਼ੀ ਕਹਿ ਲੈ, ਸਾਡੇ ਟੱਬਰ ਨੂੰ ਕੁਝ ਨਾ ਬੋਲ, ਠੀਕ ਹੈ ਨਾ?
ਕਿਉਂ, ਦੁੱਖ ਲੱਗਦਾ ਹੈਗਾ?
ਹਾਂ, ਦੁੱਖ ਲੱਗਦਾ। ਥੋੜਾ ਧਿਆਨ ਨਾਲ ਬੋਲ, ਤਮੀਜ਼ ਨਾਲ, ਠੀਕ ਹੈ ਨਾ? ਤੀਜੇ ਦਿਨ ਤੂੰ ਇਹੀ ਮਿਹਣੇ ਦੇਣ ਲੱਗ ਜਾਂਦੀ ਹੈ ਨਾ। ਸਾਡੇ ਟੱਬਰ ਨੇ ਤੇਰਾ ਕੀ ਮਾੜਾ ਕਰਤਾ? ਚੰਗਾ ਖਾਣ ਪੀਣ ਨੂੰ ਸਭ ਕੁਝ ਮਿਲਦਾ। ਜੇ ਮੈਂ ਤੁਹਾਡੇ ਟੱਬਰ ਬਾਰੇ ਕਹਾਂ ਨਾ, ਕੀ ਦਿੱਤਾ ਉਹਨਾਂ ਨੇ ਮੈਨੂੰ? ਕੱਲਾ ਮੋਟਰਸਾਈਕਲ ਹੀ ਦਿੱਤਾ, ਉਹਨਾਂ ਤੋਂ ਕੀ ਸਰਿਆ?
ਇੱਕ ਇੱਕ ਚੀਜ਼ ਮੇਰੇ ਟੱਬਰ ਕੰਨਿਓ ਆਈ ਹੋਈ ਹੈ ਇੱਧਰ, ਸੁਣ ਗਿਆ ਨਾ? ਆ ਤੇਰੀ ਮਾਂ ਜਿਹੜਾ ਸੂਟ ਪਾਉਂਦੀ ਆ ਨਵੇਂ ਤੋਂ ਨਵੇਂ, ਇਹ ਵੀ ਮੇਰੇ ਟੱਬਰ ਨੇ ਦਿੱਤੇ ਹੋਏ ਨੇ, ਸੁਣ ਗਿਆ? ਬਕਵਾਸ ਕਰੀ ਜਾਂਦਾ ਮੇਰੇ ਨਾਲ ਖੜਾ, ਤੇਰੇ ਵਰਗਾ ਗਿਰਿਆ ਹੋਇਆ ਟੱਬਰ ਨਹੀਂ ਹੈਗਾ ਸਾਡਾ।
ਮੈਂ ਕੀ ਕਹਿੰਦਾ? ਜਿਆਦੇ ਤੇਰੀ ਜ਼ਬਾਨ ਚੱਲਦੀ ਹੈ ਨਾ, ਹੁਣ ਤੈਨੂੰ ਪਤਾ ਲੱਗ ਜੂ।
ਕੋਈ ਨਾ, ਬੁਲਾਉਣੀ ਆਪਦਾ ਭਾਈ ਮੈਂ ਵੀ ਨਹੀਂ ਰਹਿਣਾ ਹੈਗਾ ਇਸ ਘਰ 'ਚ, ਚਲੀ ਜਾਊਂਗੀ ਮੈਂ ਇੱਥੋਂ।
ਸਾਰਾ ਟੱਬਰ ਮੈਨੂੰ ਤਪਾਉਣ ਤੇ ਲੱਗਿਆ ਹੋਇਆਗਾ, ਮੈਂ ਰਹਿਣਾ ਹੀ ਨਹੀਂ ਹੈਗਾ ਇਸ ਘਰ 'ਚ।
ਲੱਗ ਜੂ ਬਕਵਾਸ ਕਰਨ ਜਦੋਂ ਕਿਤੇ ਜਾਣਾ ਹੋਊਗਾ ਉਹਦੀ।
ਨਾ ਕੀ ਗੱਲ ਹੋ ਗਈ, ਕਿਉਂ ਰੌਲਾ ਪਾਇਆ ਤੁਸੀਂ?
ਕੁਛ ਨਹੀਂ, ਮੈਂ ਰੌਲਾ ਪਾਇਆ, ਤੁਹਾਨੂੰ ਪਤਾ ਹੀ ਹੈ ਉਹਦੀ ਤੀਜੇ ਦਿਨ ਭੌਂਕਣ ਲੱਗ ਜੂ ਮੈਨੂੰ, ਕਦੇ ਕੁਛ ਕਹੂਗੀ, ਕਦੇ ਕੁਛ ਕਹੂ। ਕਿਤੇ ਵੀ ਜਾਣਾ ਹੋਵੇ ਪਹਿਲਾਂ ਮੈਨੂੰ ਆਪਦੇ ਟੰਗਾ ਡਾ ਕੇ ਵਿੱਚ ਬਹਿ ਜੂਗੀ।
ਫੇਰ ਕੀ ਹੋ ਗਿਆ ਪੁੱਤ, ਮੰਨ ਲਈ ਦੀ ਆ ਗੱਲ। ਨਾਲੇ ਛੋਟ ਛੋਟੀਆਂ ਗੱਲਾਂ ਤੇ ਘਰ 'ਚ ਕਲੇਸ਼ ਨਹੀਂ ਪਾਈਦੇ, ਵਾਧੇ ਵੱਧ ਜਾਂਦੇ ਹੁੰਦੇ ਨੇ ਫਿਰ।
ਮਾਂ, ਮੈਨੂੰ ਵੀ ਪਤਾ ਗਾ, ਠੀਕ ਹੈ, ਮੈਂ ਕੋਈ ਜਵਾਕ ਨਹੀਂ ਹੈਗਾ। ਤੁਸੀਂ ਉਹਨੂੰ ਤਾਂ ਕੁਛ ਕਹਿੰਦੇ ਨਹੀਂ ਹੈਗੇ, ਤੁਸੀਂ ਤਾਂ ਬਸ ਮੇਰੇ ਤੇ ਚੜ੍ਹ ਕੇ ਆਏ ਹੋ।
ਫੇਰ ਕੀ ਹੋ ਗਿਆ ਪੁੱਤ, ਜੇ ਤੈਨੂੰ ਕਿਤੇ ਜਾਣ ਤੋਂ ਰੋਕਦੀ ਆ ਫਿਰ ਤੂੰ ਨਾ ਜਾ, ਵਾਧੂ ਲੜਾਈ ਵਧੂਗੀ ਫਿਰ ਘਰ 'ਚ।
ਮਾਂ, ਸਾਰਾ ਦਿਨ ਖੇਤਾਂ ਦੇ ਕੰਮ ਕਰਦਾ ਰਹਿਣਾ ਗਾ। ਅੱਜ ਜੇ ਕਿਤੇ ਹੁਣ ਜਾਣ ਦੀ ਕਿਤੇ ਪਲੈਨਿੰਗ ਬਣ ਗਈ ਤਾਂ ਉਹਦੀ ਮੱਚਣ ਲੱਗ ਗਈ, ਆਖੇ ਤੂੰ ਕਿਉਂ ਜਾਨਾ, ਕਿਉਂ ਜਾਨਾ ਗਾ, ਸੌ ਕੁਝ ਉਲਟਾ ਸਿੱਧਾ ਬੋਲਦੀ ਗਈ। ਕਿੰਨਾ ਕੁ ਟਾਈਮ ਜਰੀ ਜਾਊਂਗਾ ਮੈਂ?
ਕੋਈ ਗੱਲ ਨਹੀਂ ਪੁੱਤ, ਉਹਨੂੰ ਵੀ ਮੈਂ ਸਮਝਾ ਦਿੰਨੀ ਆ। ਤੂੰ ਕਿਉਂ ਇੰਨਾ ਗਰਮ ਹੋ ਜਾਨਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਇੰਨਾ ਗੁੱਸਾ ਕਾਹਤੇ ਆ ਤੇਰੇ 'ਚ।
ਉਹ ਮਾਂ, ਤੂੰ ਹਰ ਵਾਰ ਮੈਨੂੰ ਕਹਿ ਦਿੰਦੀ ਹੈ ਤੂੰ ਸਮਝ ਲੈ, ਤੂੰ ਸਮਝ ਲੈ, ਉਹਨੂੰ ਤੂੰ ਇੱਕ ਵਾਰੀ ਨਹੀਂ ਕਹਿੰਦੀ ਹੈਗੀ। ਪਤਾ ਨਹੀਂ ਤੂੰ ਜ਼ਿਆਦਾ ਉਹਨੂੰ ਪਿਆਰ ਕਰਦੀ ਹੈ, ਮੈਨੂੰ ਤਾਂ ਪਿਆਰ ਹੀ ਨਹੀਂ ਕਰਦੀ ਹੁੰਦੀ ਜਿਵੇਂ। ਨਾਲੇ ਮਾਂ, ਮੈਨੂੰ ਜ਼ਿਆਦਾ ਲੋੜ ਨਹੀਂ ਸਮਝਾਉਣ ਦੀ, ਠੀਕ ਹੈ ਨਾ? ਮੈਂ ਸਮਝਿਆ ਹੋਇਆਗਾ।
ਪੁੱਤ, ਮੈਨੂੰ ਪਤਾ ਹੀ ਆ ਉਹ ਕਿੱਥੇ ਜਾਣ ਤੋਂ ਤੈਨੂੰ ਰੋਕਦੀ ਆ। ਜਿੱਥੇ ਤੂੰ ਜਾਨਾ ਉਹ ਸਿਰੇ ਤੇ ਨਸ਼ੇੜੀ ਨੇ, ਕੱਲ ਨੂੰ ਤੈਨੂੰ ਲਾਤਾ ਨਸ਼ੇ ਤੇ ਅਸੀਂ ਦੱਸ ਕੀ ਕਰਾਂਗੇ?
ਐਂ ਕਿਵੇਂ ਲੱਗ ਜੂ ਮਾਂ? ਬੰਦੇ ਦੇ ਆਪਦੇ ਹੱਥ 'ਚ ਵੀ ਬਹੁਤ ਕੁਝ ਹੁੰਦਾਗਾ। ਹਾਂ, ਲਾ ਦਾਂਗੇ ਨਸ਼ੇੜੀ। ਨਾਲੇ ਮੈਨੂੰ ਦੂਜੇ ਦਿਨ ਉਹਦੀ ਧਮਕੀਆਂ ਦੇਣ ਲੱਗ ਜੂ, ਮੈਂ ਆਪਦੇ ਭਾਈ ਨੂੰ ਬੁਲਾਉਣੀ ਆ। ਕੀ ਗੱਲ, ਮੈਂ ਕੀ ਮਾੜਾ ਕਰਤਾ ਬਈ?
ਪੁੱਤ, ਤੈਨੂੰ ਕਿਹਾ ਤਾਂ ਹੈਗਾ ਉਹਨੂੰ ਮੈਂ ਸਮਝਾ ਦਿੰਨੀ ਆ, ਤੂੰ ਵੀ ਮਾੜਾ ਮੋਟਾ ਸਮਝ ਜਾ।
ਮੈਂ ਤਾਂ ਸਮਝੀ ਹੋਇਆ ਮਾਂ, ਉਸ ਨੂੰ ਸਮਝਾ ਦੇ।
ਦੇਖ ਕਿਵੇਂ ਕਰਦਾ ਹੈ। ਨਾਲੇ ਮੇਰੀ ਗੱਲ ਸੁਣ ਲੈ, ਰਿਸ਼ਤੇ ਤੋੜਨੇ ਬਹੁਤ ਸੌਖੇ ਨੇ ਪੁੱਤ, ਜੋੜਨੇ ਔਖੇ ਨੇ। ਆਹ ਕੰਮ ਨਾ ਕਰ ਤੂੰ ਜਿਹੜੀ ਆਕੜ ਦਿਖਾਈ ਜਾਂਦਾ।
ਹੈਲੋ ਵੀਰੇ।
ਹਰਮਨ, ਕਿਵੇਂ ਐ? ਤੂੰ ਰੋ ਕਿਉਂ ਰਹੀ ਐ ਕਮਲੀਏ?
ਮਾੜੀ ਕਿਸਮਤ ਹੈ ਵੀਰੇ ਮੇਰੀ, ਰੋਣਾ ਹੀ ਲਿਖਿਆ ਹੈਗਾ, ਰੋਈ ਜਾਨੀ ਆ।
ਪਰ ਹੋਇਆ ਕੀ ਐ, ਗੱਲ ਤਾਂ ਦੱਸ ਦੇ।
ਵੀਰੇ, ਇਸ ਘਰ 'ਚ ਮੇਰੀ ਪੂਰਾ ਇੱਜ਼ਤ ਨਹੀਂ ਹੈਗੀ, ਕੋਈ ਮੇਰੀ ਗੱਲ ਨਹੀਂ ਸੁਣਦਾ, ਸਾਰੇ ਮੈਨੂੰ ਭੱਜ ਭੱਜ ਕੇ ਪੈਂਦੇ ਆ। ਅੱਜ ਇਹਨਾਂ ਨੇ ਮੈਨੂੰ ਮਾਰਿਆ।
ਹੈਂ, ਮਾਰਿਆ ਤੇਰੇ? ਉਹ ਚੱਲ ਕੋਈ ਨਾ, ਤੂੰ ਰੋ ਨਾ, ਮੈਂ ਕਰੂੰ ਉਹਦੇ ਨਾਲ ਗੱਲ।
ਨਾ ਵੀਰੇ, ਕੋਈ ਗੱਲ ਨਹੀਂ ਕਰਨੀ ਹੈਗੀ, ਮੈਂ ਤਾਂ ਰਹਿਣਾ ਹੀ ਨਹੀਂ ਹੈਗਾ ਇੱਥੇ, ਤੂੰ ਆ ਕੇ ਮੈਨੂੰ ਲੈ ਜਾ ਬਸ।
ਉਹ ਹਰਮਨ, ਇੰਨਾ ਗੁੱਸਾ ਨਹੀਂ ਕਰੀਦਾ, ਆ ਨਿੱਕੀਆਂ ਮੋਟੀਆਂ ਗੱਲਾਂ ਘਰਾਂ 'ਚ ਹੁੰਦੀਆਂ ਰਹਿੰਦੀਆਂ ਨੇ। ਤੂੰ ਸਮਝਦਾਰ ਆ ਮੇਰੀ ਭੈਣ, ਸਮਝ।
ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈਗੀ ਵੀਰੇ, ਜੇ ਤੂੰ ਨਾ ਆਇਆ ਨਾ ਮੈਂ ਮਰ ਜੂੰਗੀ ਕੁਛ ਖਾ ਕੇ, ਫੇਰ ਨਾ ਕਹੀਂ ਦੱਸਿਆ ਨਹੀਂ।
ਉਹ ਨਾ ਨਾ ਭੈਣ ਮੇਰੀ, ਐਵੇਂ ਦਾ ਕੁਝ ਨਹੀਂ ਕਰਨਾ, ਤੂੰ ਚੁੱਪ ਕਰ, ਕੋਈ ਗੱਲ ਨਹੀਂ, ਮੈਂ ਆਉਣਾ। ਠੀਕ ਆ।
ਵੀਰੇ, ਕਿਹਦਾ ਫੋਨ ਸੀ?
ਉਹ ਕਿਸੇ ਦਾ ਨਹੀਂ ਖੁਸ਼ੀ, ਹਰਮਨ ਦਾ ਫੋਨ ਸੀਗਾ।
ਦੀਦੀ ਦਾ ਫੋਨ ਆਇਆ? ਕਿਵੇਂ, ਠੀਕ ਆ ਉਹ?
ਆਹੋ। ਉਹ ਕਿਹੜਾ ਠੀਕ ਹੈ ਯਾਰ, ਮਾੜਾ ਮੋਟਾ ਘਰੇ ਲੜ ਪਏ ਹੋਣਗੇ। ਉਹ ਕਹਿੰਦੀ ਵੀਰੇ ਮੈਨੂੰ ਆ ਕੇ ਲੈ ਕੇ ਜਾ, ਨਹੀਂ ਮੈਂ ਕੁਛ ਖਾ ਕੇ ਮਰ ਜੂ ਲੈ।
ਆ ਕੀ ਗੱਲ ਬਣੀ? ਕਿਹੜੀ ਗੱਲੋਂ ਲੜ ਪਏ ਵੀਰੇ?
ਬਈ ਪਤਾ ਨਹੀਂ ਕੀ ਦਾ ਗੱਲ ਹੋਈ ਹੈ ਕੀ ਨਾ, ਉਹ ਕਹਿ ਤਾਂ ਹੋਊਗਾ ਕੁਛ ਭੈਣ ਨੇ, ਉਹਨੇ ਚੱਕ ਕੇ ਥੱਪੜ ਥੁੱਪੜ ਮਾਰਿਆ ਇਹਦੇ, ਐਨੇ 'ਚ ਹੀ ਬਸ ਹਰਖ ਗਈ।
ਐਡੀ ਹਿੰਮਤ ਹੋ ਗਈ ਜੀਜੇ ਦੀ, ਆਪਣੀ ਭੈਣ ਦੇ ਥੱਪੜ ਮਾਰਿਆ?
ਉਹ ਫੇਰ ਕਿੱਡੀ ਗੱਲ ਹੋ ਗਈ ਇਹ ਥੱਪੜ ਮਾਰਿਆ, ਘਰਾਂ 'ਚ 100 ਲੜਾਈਆਂ ਹੁੰਦੀਆਂ ਨੇ।
ਐਂ ਕਿ ਵੀਰੇ, ਜੇ ਅੱਜ ਹੱਥ ਚੱਕਦਾ ਫੇਰ ਅੱਗੇ ਤੋਂ ਫੇਰ ਚੱਕੂਗਾ, ਐਂ ਥੋੜੀ ਹੁੰਦਾ ਹੁੰਦਾ।
ਫਿਰ ਹੁਣ ਉਰੇ ਲਿਆ ਕੇ ਬਿਠਾ ਲਾਂ ਕੁੜੀ ਨੂੰ?
ਤੂੰ ਲੈ ਕੇ ਆ, ਮੈਨੂੰ ਨਹੀਂ ਪਤਾ, ਮੈਂ ਐਂ ਦੀਦੀ ਨੂੰ ਉਹਨਾਂ ਕੋਲ ਨਹੀਂ ਰਹਿਣ ਦੇਣਾ।
ਕੋਈ ਨਹੀਂ, ਆਪਾਂ ਜਾਵਾਂਗੇ, ਦੇਖਦਾ ਮੈਂ ਲੈ ਆਉਣਾ ਜਾ ਕੇ।
ਮੰਨੀ ਦੀ ਹੁੰਦੀ ਆ ਵੀਰੇ, ਇੱਕ ਵਾਰੀ ਹੱਥ ਚੱਕਿਆ ਆਪਾਂ ਚੱਲ ਟਾਲ ਵੀ ਦਈਏ, ਅੱਗੇ ਚੱਕਣਗੇ ਫੇਰ ਕੀ ਕਰਾਂਗੇ?
ਉਹ ਫੇਰ ਦੀ ਫੇਰ ਦੇਖੀ ਜਾਊਗੀ ਫਿਰ, ਕੋਈ ਗੱਲ ਨਹੀਂ।
ਮੈਨੂੰ ਨਹੀਂ ਪਤਾ, ਭੈਣ ਨੂੰ ਲੈ ਕੇ ਆ ਜਾ ਕੇ।
ਕੋਈ ਗੱਲ ਨਹੀਂ, ਮੈਂ ਦੇਖਦਾ, ਮੈਂ ਰੋਟੀ ਖਾ ਕੇ ਜਾਊਂਗਾ, ਕੋਈ ਗੱਲ ਨਹੀਂ।
ਪੱਕਾ ਵਗ ਜੀ।
ਆਹੋ ਵਗ ਜਾਊਂਗਾ, ਤੂੰ ਕਰ ਲੈ ਕੰਮ ਆਪਦਾ।
ਚੰਗਾ।
ਹਰਮਨ, ਹਰਮਨ ਪੁੱਤ, ਕਿਉਂ ਰੋਈ ਜਾਨੀ ਆ?
ਤੁਹਾਨੂੰ ਕਿਹੜਾ ਨਹੀਂ ਪਤਾ, ਦੱਸਤਾ ਹੋਊਗਾ ਸਾਰਾ ਕੁਝ, ਚੋਤੇ ਹੋਊਗੇ ਗੱਲ ਕਰਨ ਚ।
ਉਹ ਤਾਂ ਪੁੱਤ ਮੈਨੂੰ ਦੱਸਤਾ, ਪਰ ਕੀ ਛੋਟੀ ਛੋਟੀ ਗੱਲ ਪਿੱਛੇ ਤੁਸੀਂ ਕਲੇਸ਼ ਕਰੀ ਜਾਂਦੇ ਹੋ?
ਮੈਂ ਕਲੇਸ਼ ਕਰਦੀ ਆ? ਆ ਤੁਹਾਡਾ ਪੁੱਤ ਕਲੇਸ਼ ਕਰਦਾ ਨਾ। ਮੈਂ ਕੀ ਕਰਤਾ ਸੀਗਾ? ਕੀ ਗੰਡਾਸਾ ਮਾਰਤਾ ਉਹਦੇ? ਐਂ ਕਿਹਾ ਸੀਗਾ ਵੀ ਆਹ ਆਪਦੇ ਆਵਾਰਾ ਦੋਸਤਾਂ ਕੋਲੇ ਨਾ ਜਾ, ਇਹਨੂੰ ਗੰਦੀ ਸੰਗਤ ਚ ਪਾਉਂਦੇ ਨੇ, ਉਹ ਗੰਦੀਆਂ ਕਰਤੂਤਾਂ ਕਰਾਉਂਦੇ ਨੇ ਇਹ ਤੋਂ।
ਪੁੱਤ ਮੈਂ ਆਪ ਬੋਲੀ ਆ ਉਹਨੂੰ ਵੀ ਉਹ ਤੈਨੂੰ ਚੰਗਾ ਕਹਿੰਦੀ ਆ, ਜਿਹੜਾ ਕੁਝ ਕਹਿੰਦੀ ਆ, ਕਿਤੇ ਜਾਣ ਤੋਂ ਰੋਕਦੀ ਆ। ਹੁਣ ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ, ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਸੁਧਰ ਜੂਗਾ।
ਕਦੋਂ ਸੁਧਰੂਗਾ ਮਾਂ? ਹੁਣ ਤਾਂ ਸੁਧਰੇ ਨਾ ਸੁਧਰੇ ਮੈਨੂੰ ਕੋਈ ਫਰਕ ਨਹੀਂ ਪੈਂਦਾ। ਅੱਜ ਤਾਂ ਉਹਨੇ ਹੱਦ ਕਰਤੀ, ਮੇਰੇ ਥੱਪੜ ਮਾਰਿਆ, ਹੁਣ ਨਹੀਂ ਮੈਂ ਬਰਦਾਸ਼ਤ ਕਰਨਾ। ਕਰਤਾ ਮੈਂ ਆਪਦੇ ਭਾਈ ਨੂੰ ਫੋਨ, ਆਉਂਦਾ ਹੀ ਹੋਊ ਮੈਨੂੰ ਲੈਣ ਵਾਸਤੇ।
ਨਾ ਮੇਰੀ ਧੀ, ਐਨੇ ਵਾਧੇ ਨਹੀਂ ਵਧਾਈ ਦੇ ਹੁੰਦੇ। ਤੂੰ ਆਪਣੇ ਭਾਈ ਨੂੰ ਫੋਨ ਕਰਕੇ ਕਹਿ ਦੇ ਵੀ ਉਰੇ ਕੋਈ ਗੱਲ ਨਹੀਂ ਹੋਈ ਹੈਗੀ, ਐ ਨਹੀਂ ਕਰੀਦਾ ਹੁੰਦਾ।
ਕਿਉਂ ਕਰਾਂ ਮੈਂ ਆਪਦੇ ਭਾਈ ਨੂੰ ਫੋਨ? ਮੈਂ ਤਾਂ ਹੁਣ ਫੋਨ ਕਰਕੇ ਸਾਰਾ ਕੁਝ ਦੱਸਤਾ ਵੀ ਇਹ ਤਾਂ ਹੁਣ ਮੇਰੇ ਤੇ ਹੱਥ ਵੀ ਚੱਕਣ ਲੱਗ ਗਿਆ। ਪਹਿਲਾਂ ਚੱਲ ਲੜਦਾ ਹੀ ਹੁੰਦਾ ਸੀ, ਮੈਂ ਚੁੱਪ ਕਰ ਜਾਂਦੀ ਸੀ ਵੀ ਚੱਲ ਕੋਈ ਨਾ, ਛੋਟੀ ਮੋਟੀ ਗੱਲ ਹੈ, ਪਰ ਅੱਜ ਬਰਦਾਸ਼ਤ ਤੋਂ ਬਾਹਰ ਹੈ ਕੰਮ।
ਪੁੱਤ ਥੋੜੀ ਬਹੁਤੀ ਗੱਲ ਤਾਂ ਸਹਿਣੀ ਵੀ ਸਿੱਖੀ ਦੀ ਆ, ਜੇ ਆਦਮੀ ਕੁਝ ਕਹਿ ਦਿੰਦਾ ਖਪਾ ਲਵੇ। ਹਾਂ, ਇਹ ਪੇਕਿਆਂ ਨੂੰ ਫੋਨ ਨਹੀਂ ਕਰੀਦੇ ਹੁੰਦੇ। ਦੇਖ ਲੈ ਫਿਰ ਐਨੇ ਵਾਧੇ ਵਧਣਗੇ, ਕੀ ਫਾਇਦਾ ਹੈ?
ਤੁਹਾਡੇ ਪੁੱਤ ਨੇ ਮੇਰੇ ਨਾਲ ਲੜ ਕੇ ਤੁਹਾਨੂੰ ਤਾਂ ਗੱਲ ਦੱਸਤੀ, ਆਪਦਾ ਦੁੱਖ ਸੁਣਾਤਾ, ਮੈਂ ਨਾ ਦੱਸਾਂ ਆਪਦੇ ਪੇਕਿਆਂ ਨੂੰ? ਤੁਸੀਂ ਕੀ ਚਾਹੁੰਦੇ ਹੋਗੇ ਵੀ ਮੈਂ ਇੱਥੇ ਮਰ ਜਾਵਾਂ, ਮੇਰਾ ਗਲਾ ਘੋਟ ਦੇਵੇ ਉਹ, ਮੈਂ ਆਪਦੇ ਪੇਕਿਆਂ ਨੂੰ ਦੱਸਾਂ ਵੀ ਨਾ ਫੋਨ ਕਰਕੇ?
ਪੁੱਤ ਮੈਂ ਐ ਨਹੀਂ ਕਹਿੰਦੀ, ਪਰ ਪੇਕਿਆਂ ਨੂੰ ਦੱਸ ਕੇ ਦੱਸ ਕੀ ਮਸਲਾ ਹੱਲ ਹੋ ਜੂ? ਘਰ ਖਰਾਬ ਹੋਊਗਾ ਤੁਹਾਡਾ।
ਕੋਈ ਨਾ, ਹੁੰਦਾ ਹੋ ਜਾਣ ਦੇ, ਹੁਣ ਤਾਂ ਹੋ ਗਿਆ ਖਰਾਬ, ਹੁਣ ਤਾਂ ਮੈਂ ਰਹਿਣਾ ਨਹੀਂ ਹੈਗਾ ਇਸ ਘਰ 'ਚ, ਮੈਂ ਤਾਂ ਜਾਊਂਗੀ।
ਕਿਉਂ ਨਹੀਂ ਰਹਿਣਾ ਹੈਗਾ? ਕਿਉਂ ਤੂੰ ਕਮਲੀਆਂ ਗੱਲਾਂ ਕਰੀ ਜਾਨੀ ਆ?
ਕਮਲੀਆਂ ਗੱਲਾਂ ਤੁਹਾਡਾ ਮੁੰਡਾ ਕਰਕੇ ਗਿਆ ਜੀ, ਸਮਝਾਉਣਾ ਨਾ ਉਹਨੂੰ ਸਮਝਾਓ ਜਾ ਕੇ, ਮੈਨੂੰ ਮੱਤਾ ਦੇਣ ਦੀ ਲੋੜ ਨਹੀਂ ਹੈਗੀ।
ਹਰਮਨ, ਮੈਂ ਤੈਨੂੰ ਇੱਕ ਵਾਰ ਕਹਿਤਾ, ਆਪਣੇ ਭਾਈ ਨੂੰ ਪੁੱਤ ਫੋਨ ਕਰ ਦੇ, ਉਹਨੂੰ ਕਹਿ ਦੇ ਉਰੇ ਨਾ ਆਵੇ।
ਉਹ ਤਾਂ ਕਰਤਾ ਮੈਂ ਫੋਨ, ਉਹ ਤਾਂ ਆਊਗਾ ਤੇ ਮੈਨੂੰ ਲੈ ਕੇ ਵੀ ਜਾਊਗਾ। ਹਾਂ, ਤੁਸੀਂ ਨਾ ਮਾੜਾ ਜਿਹਾ ਨਾ ਮੇਰੇ ਨਾਲ ਡਰਾਮੇ ਘੱਟ ਕਰੋ, ਆ ਐਕਟਿੰਗ ਜੀ ਘੱਟ ਕਰੋ ਮੇਰੇ ਨਾਲ ਜਾ ਕੇ। ਆਪਦੀ ਮੁੰਡੇ ਨੂੰ ਸਮਝਾਓ ਜਾ ਕੇ, ਮੈਂ ਤਾਂ ਰਹਿਣਾ ਨਹੀਂ ਉਰੇ। ਆਈ ਸੀ ਮੈਨੂੰ ਮੱਤਾਂ ਦੇਣ, ਇਹ ਵੀ ਆਪਦੇ ਮੁੰਡੇ ਦੀ ਹੈ, ਇਹ ਕਿਹੜਾ ਮੇਰੀ ਬਣ ਜੂਗੀ।
ਮੈਂ ਤਾਂ ਕੁੱਤਾ ਬਣਾ ਛੱਡਿਆ ਵੀ ਹਾਂ ਵੀ ਜਿਵੇਂ ਮੈਂ ਕਹੂੰਗੀ ਉਵੇਂ ਕਰਨਾ ਤੈਂ।
ਉਹ ਕੀ ਗੱਲ ਬਬਲੂ, ਕੱਲੀ ਬੋਲੀ ਜਾਂਦਾ?
ਬਸ ਯਾਰ ਕੀ ਕਰੀਏ ਯਾਰ।
ਗੱਲ ਤਾਂ ਦੱਸ ਦੇ ਕੀ ਆ, ਕਿਵੇਂ ਮੱਚਿਆ ਬੈਠਿਆ?
ਉਹ ਯਾਰ ਮੱਚਣੇ ਤੇ ਹੋਰ ਕੀ ਕਰਾਂ ਯਾਰ, ਆ ਤੇਰੀ ਭਰਜਾਈ ਯਾਰ, ਜਦੋਂ ਕਿਤੇ ਵੀ ਮੈਂ ਕਿਤੇ ਜਾਣ ਦੀ ਪਲੈਨਿੰਗ ਬਣਾਉਣਾ ਨਾ, ਪਹਿਲਾਂ ਆਪ ਮੂਹਰੇ ਟੰਗ ਅੜਾ ਕੇ ਬਹਿ ਜੂਗੀ, ਆਖੇ ਕਿਤੇ ਜਾਣਾ ਨਹੀਂ। ਮੈਂ ਕਿਉਂ? ਮੈਂ ਕੋਈ ਕੁੱਤਾ ਬਿੱਲਾਂਗਾ ਕੋਈ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਕਰੂੰਗਾ ਕੋਈ। ਆਪਦੇ ਸਾਰਾ ਦਿਨ ਚੌਧਰੀ ਘੁੱਟੀ ਜਾਊਗੀ, ਸਾਰਾ ਦਿਨ ਘੁੱਟੀ ਨਹੀਂ ਜਾਊਗੀ ਯਾਰ।
ਯਾਰ ਫਿਰ ਕਿੱਡੀ ਕੁ ਗੱਲ ਆ, ਆਹ ਗੱਲ ਪਿੱਛੇ ਕਲੇਸ਼ ਵਰ ਗਿਆ? ਨਾਲੇ ਤੇਰੇ ਘਰ ਵਾਲੀ ਆ ਯਾਰ, ਇੰਨਾ ਕੁ ਤਾਂ ਫਰਜ਼ ਬਣਦਾ ਉਹਦਾ।
ਉਹ ਯਾਰ ਹੈਗੀ ਹੈ ਘਰ ਵਾਲੀ, ਪਰ ਘਰ ਵਾਲੀ ਬਣ ਕੇ ਰਹੇ ਨਾ, ਇਹ ਤਾਂ ਨਾ ਹੋਵੇ ਵੀ ਮੇਰੇ ਦੇ ਉੱਪਰ ਚੌਧਰ ਕਰੀ ਜਾਂਦੀ ਉਹ।
ਤੈਂ ਜਾਣਾ ਕਿੱਥੇ ਆ, ਰੌਲਾ ਕਿਹੜੀ ਗੱਲ ਦਾ ਮੈਨੂੰ ਐਸ?
ਬਾਈ ਯਾਰ ਮੈਨੂੰ ਐਸੀ ਬਾਬੇ ਦਾ ਫੋਨ, ਹੁਣ ਤੈਨੂੰ ਪਤਾ ਕਣਕ ਬੀਜ ਕੇ ਵਿਹਲਾ, ਠੀਕ ਹੈ, ਸਾਰੇ ਕੰਮਕਾਰ ਕੀਤੇ ਪਏ ਨੇ, ਹੁਣ ਵਿਹਲਾਂਗਾ ਯਾਰ, ਹੁਣ ਕੁਝ ਨਹੀਂ ਕਰਨਾ ਹੈਗਾ।
ਅੱਛਾ। ਹਾਂ। ਹੂੰ।
ਉਹ ਕਹਿੰਦਾ ਚੱਲ ਆਪਾਂ ਘੁੰਮਣ ਵਕਤ ਚੱਲਦੇ ਹਾਂ।
ਹਾਂ।
ਮੈਂ ਚੱਲ ਬਾਈ ਵਕਤ ਚੱਲਾਂਗੇ, ਆਹ 2-3 ਦਿਨਾਂ ਦੀ ਗੱਲ ਹੈ ਬਈ, ਹੈਂ ਗੱਡੀ ਜਦੋਂ ਉਹ ਆ ਗਈ ਕਹਿੰਦੀ ਕਿਤੇ ਨਹੀਂ ਜਾਣਾ ਹੈਗਾ। ਕੀ ਗੱਲ ਬਾਈ ਯਾਰ, ਵਿਆਹ ਕਰਵਾਇਆ ਮੈਂ ਗੁਲਾਮ ਥੋੜਾ ਬਣਾਂਗਾ।
ਇੱਕ ਗੱਲ ਕਹਾਂ, ਗੱਲ ਕਹਾਂ ਤੈਨੂੰ ਮੈਂ?
ਹਾਂ ਯਾਰ ਤੂੰ ਵੀ ਕਹਿ ਦੇ ਬਾਈ ਯਾਰ,
ਯਾਰ ਬਾਵੇ ਹੋਰੀ ਯਾਰ ਮੈਨੂੰ ਬੰਦੇ ਨਹੀਂ ਸਹੀ ਲੱਗਦੇ। ਵਧੀਆ ਰਹੇਗਾ ਉਹਦਾ ਪੈਂਡਾ ਛੱਡ ਦੇ। ਦੇਖ ਭਰਾਵਾ, ਤੂੰ ਤਾਂ ਹੈਗਾ ਵਿਆਹਿਆ ਵਰਿਆ, ਉਹਨੇ ਛੜੇ ਮਲੰਗ। ਨਾਲੇ ਤੈਨੂੰ ਵੀ ਪਤਾ ਉਹਨਾਂ ਦੀ ਘਰੇ ਕਿੰਨੀ ਕੁ ਇੱਜ਼ਤ ਆ, ਪਿੰਡ 'ਚ ਕਿੰਨੀ ਕੁ ਆ।
ਪਰ ਯਾਰ
ਮੰਨ ਲਾ ਭਰਜਾਈ ਦੀ ਗੱਲ, ਸਹੀ ਕਹਿੰਦੀ ਉਹ।
ਉਹ ਤਾਂ ਠੀਕ ਹੈ, ਪਰ ਬਾਈ ਯਾਰ ਉਹ ਕਿਹੜਾ ਵਿਚਾਰਾ ਮੈਨੂੰ ਜਾਣ ਬੁੱਝ ਕੇ ਨਸ਼ੇ ਲਾਉਂਦਾ ਯਾਰ, ਨਸ਼ੇ ਕਰਨ ਦਾ ਬੰਦੇ ਦੇ ਹੱਥ 'ਚ ਆ ਨਾ।
ਉਹ ਯਾਰ ਨਾਲ ਰਹਿਣਾ, ਬਦਨਾਮ ਤਾਂ ਤਾਂ ਵੀ ਹੁੰਨਾ ਹੀ ਆ। ਲੋਕ ਤਾਂ ਤੈਨੂੰ ਵੀ ਇਹੀ ਕਹਿੰਦੇ ਹੋਣੇ ਵੀ ਕਰਦਾ ਨਹੀਂ ਤਾਂ ਕਰਨ ਲੱਗ ਜੂਗਾ।
ਹਾਂ ਇਹ ਗੱਲ ਤਾਂ ਚੱਲ ਮੈਂ ਮੰਨਦਾ ਬਾਈ ਤੇਰੀ, ਪਰ ਯਾਰ ਪਰ ਫਿਰ
ਭਰਜਾਈ ਦਾ ਲੜਨਾ ਵੀ ਜਾਇਜ਼ ਆ ਬਾਈ, ਸਹੀ ਆ ਉਹ ਆਪਦੀ ਜਗ੍ਹਾ ਤੇ।
ਉਹ ਯਾਰ ਇੱਕ ਤਾਂ ਮੈਨੂੰ ਉਹਦੀ ਹੁਣ ਤਾਂ ਮੈਂ ਕਹੀ ਆਇਆ, ਜੇ ਤੂੰ ਜਾਂਦੀ ਨਾ ਜਾ, ਸਿੱਧੀ ਜੀ ਗੱਲ ਆ ਯਾਰ।
ਕਮਾਲ ਆ ਯਾਰ ਤੇਰੇ ਲਈ, ਕਹਿੰਦਾ ਜਾਂਦੀ ਆ ਤਾਂ ਜਾ।
ਉਹ ਯਾਰ ਹੋਰ ਫਿਰ ਯਾਰ ਤੀਜੇ ਦਿਨ ਲੜਨ ਬਹਿ ਜਾਂਦੀ ਯਾਰ ਮੇਰੇ ਨਾਲ, ਤੀਜੇ ਦਿਨ ਮੈਨੂੰ ਸਮਝਾਉਣ ਲੱਗ ਜੂ, ਮੈਂ ਕੋਈ ਜਵਾਕ ਹਾਂ ਯਾਰ।
ਉਹ ਯਾਰ ਤੇਰੇ ਮਾੜੇ ਵਾਸਤੇ ਥੋੜ੍ਹੀ, ਤੇਰੇ ਚੰਗੇ ਵਾਸਤੇ ਕਹਿੰਦੀ ਆ।
ਸੁਭਾਅ ਚੰਗੇ ਵਾਸਤੇ ਕਹਿੰਦੇ ਆ ਯਾਰ।
ਨਾਲੇ ਵਿਆਹ ਕਿਹੜਾ ਪਤੰਦਰਾ ਰੋਜ਼ ਧਰੇ ਪਏ ਨੇ, ਮਸਾਂ ਹੁੰਦਾਗਾ ਦੁਬਾਰੇ ਦੁਬਾਰੇ। ਚੱਲ ਕਿਤੇ ਤਾਂ ਤੂੰ ਐ ਮੰਨ ਵੀ ਜੇ ਉਹ ਤੇਰੀ ਗੱਲ ਨਹੀਂ ਮੰਨਦੀ, ਮਾਂ ਬਾਪ ਦੀ ਨਹੀਂ ਸੇਵਾ ਕਰਦੀ ਜਾਂ ਗਲਤ ਚੱਲਦੀ ਆ, ਫਿਰ ਤਾਂ ਤੂੰ ਬੋਲਿਆ ਕਹਿ, ਤੇਰਾ ਲੜਨਾ ਬਣਦਾ। ਹੁਣ ਜਦੋਂ ਹੈਗੀ ਤੂੰ ਗਲਤ ਆ, ਉਹਨੂੰ ਤਾਂ ਤੂੰ ਸੀਨਰੀ ਦੋਸ਼ ਦਿੰਦਾ ਬਈ, ਸਮਝ ਬਈ।
ਹਾਂ ਯਾਰ ਇਹ ਗੱਲ ਤਾਂ ਯਾਰ ਤੇਰੀ ਸਹੀ ਆ, ਮੈਂ ਇਹ ਚੀਜ਼ ਦਾ ਸੋਚੀ ਨਹੀਂਗਾ।
ਪਰ ਯਾਰ ਜਿੱਦਾਂ ਦੀ ਮਰਜ਼ੀ ਹੈ, ਚੱਲ ਜੇ ਮੇਰੇ ਨਾਲ ਲੜ ਪੈਂਦੀ ਆ, ਪਰ ਮੇਰੇ ਮਾਂ ਪਾਪਾ ਨਾਲ ਤਾਂ ਵਿਚਾਰੀ ਸਹੀ ਰਹਿੰਦੀ ਹੈ ਯਾਰ।
ਯਾਰ ਫਿਰ ਐਂ ਤਾਂ ਤੈਨੂੰ ਕਹਿਣਾ ਵੀ ਇਹ ਕੰਮ ਵਾਰ-ਵਾਰ ਨਹੀਂ ਬਣਦੇ ਹੁੰਦੇ। ਜੇ ਚੱਲ ਉਹ ਵਗ ਗਈ, ਤੂੰ ਨਾ ਲੈਣ ਗਿਆ, ਫੇਰ ਬਾਈ ਐਂ ਮਾੜੀਆਂ ਮਾੜੀਆਂ ਗੱਲਾਂ ਨਾਲ ਫਰਕ ਪੈ ਜਾਂਦੇ ਨੇ, ਗੱਲ ਤਲਾਕ ਤੱਕ ਵਗ ਜਾਂਦੀ ਬਾਈ।
ਹੁਣ ਤਾਂ ਲੱਗਦਾ ਯਾਰ ਕਿਤੇ ਗੁੱਸੇ 'ਚ ਕਿਤੇ ਚਲੀ ਨਾ ਜਾਵੇ। ਪਰ ਯਾਰ ਤੈਨੂੰ ਵੀ ਪਤਾ ਯਾਰ, ਉਹ ਗੁੱਸੇ 'ਚ ਬੋਲ ਪਈ, ਮੈਂ ਤਾਂ ਥੱਪੜ ਤੱਕ ਵੀ ਵੱਜਿਆ ਯਾਰ ਉਹਦੇ।
ਉਹ ਯਾਰ ਫੇਰ ਕੀ ਹੁੰਦਾ ਯਾਰ?
ਬਾਈ ਯਾਰ ਬੋਲਣੋਂ ਨਹੀਂ ਹਟੀ ਹੈਗੀ, ਘਰਦਿਆਂ ਨੂੰ ਮਾੜਾ ਚੰਗਾ ਬੋਲੀ ਜਾਂਦੀ ਸੀ ਯਾਰ, ਫਿਰ ਮੇਰੇ ਤੋਂ ਥੱਪੜ ਮਾਰਿਆ ਗਿਆ ਯਾਰ।
ਸਭ ਤੋਂ ਗਲਤ ਗੱਲ ਆ ਤੇਰੀ, ਥੱਪੜ ਮਾਰਿਆ।
ਉਹ ਯਾਰ
ਹੁਣ ਤੇਰੀ ਗਲਤੀ ਆ, ਤੂੰ ਹੀ ਉਹਨੂੰ ਚੱਲ ਜੇ ਘਰੇ ਆ ਤਾਂ ਠੀਕ ਆ, ਉਹਨੂੰ ਸਮਝਾ, ਗਲਤੀ ਮੰਨ। ਜੇ ਗਈ ਆ, ਉਹਨੂੰ ਬਾਈ ਬਣ ਕੇ ਲੈ ਕੇ ਆ ਘਰੇ।
ਓਏ ਹੁਣ ਬਾਈ ਮੈਂ
ਯਾਰ ਤੇਰੀ ਬਬਲੂ ਫੇਰ ਉਹੀ ਗੱਲ ਆ ਬਾਈ, ਘਰ ਵਸਾਉਣ ਵਾਸਤੇ ਬਹੁਤ ਕੁਛ ਕਰਨਾ ਪੈਂਦਾ, ਠੀਕ ਆ। ਭਾਈ ਬਣ ਕੇ ਤੂੰ ਜਾ, ਮਨਾ ਭਰਜਾਈ ਨੂੰ, ਗਲਤੀ ਮੰਨ।
ਚੱਲ ਕੋਈ ਨਾ ਬਾਈ ਫਿਰ।
ਉਹਨਾਂ ਦਾ ਕੁਛ ਨਹੀਂ ਜਾਣਾ, ਉਹ ਤਾਂ ਮਲੰਗ ਨੇ ਬਾਈ। ਉਹਨਾਂ ਨੇ ਨਾ ਤਾਂ ਉਹਦੇ ਬਾਪ ਨੇ ਪਹਿਲਾਂ ਕੁਛ ਕਰਿਆ, ਨਾ ਹੀ ਉਹਨੇ ਕਰਿਆ।
ਚੱਲ ਠੀਕ ਹੈ ਫਿਰ ਬਾਈ, ਮੈਂ ਦੇਖਦਾ ਕੋਈ ਨਾ ਯਾਰ, ਪਰ ਤੇਰੀ ਗੱਲ ਮੈਨੂੰ ਲੱਗੀ ਕੰਮ ਦੀ ਵੀ ਹਾਂ ਸਹੀ ਹੈ ਯਾਰ ਤੂੰ।
ਹਾਂ, ਚੱਲ ਜਾ, ਕੋਈ ਨਹੀਂ।
ਚੱਲ ਠੀਕ ਹੈ ਬਾਈ ਯਾਰ।
ਰੇਹ ਖੰਡਿਆਉਣੀ ਆ ਰੇਹ ਮੈਂ ਖੰਡਿਆ ਦੇਣਾ, ਕੋਈ ਨਾ।
ਕੋਈ ਨਾ ਕੋਈ ਨਾ ਯਾਰ, ਤਾਂ ਕਰ ਲਵਾਂਗੇ ਯਾਰ।
ਕਿੰਨਾ ਟਾਈਮ ਹੋ ਗਿਆ ਆ, ਵੀਰਾ ਪਤਾ ਨਹੀਂ ਕਿਉਂ ਨਹੀਂ ਆਇਆ, ਪਤਾ ਨਹੀਂ ਕਿੱਥੇ ਰਹਿ ਗਿਆ ਕਿੱਥੇ ਨਾ। ਫੋਨ ਹੀ ਕਰਦੀ ਆਂ। ਹੈਲੋ ਵੀਰੇ, ਕਿੱਥੇ ਰਹਿ ਗਿਆ? ਆਇਆ ਕਿਉਂ ਨਹੀਂ?
ਭੈਣੇ, ਮੈਂ ਆਉਂਦਾ ਹੀ ਸੀਗਾ, ਉਹ ਤਾਰੀ ਮੇਰਾ ਮੋਟਰਸਾਈਕਲ ਮੰਗ ਕੇ ਲੈ ਗਿਆ, ਫਿਰ ਮੈਂ ਉਹਨੂੰ ਨਾ ਨਹੀਂ ਕਰ ਸਕਿਆ। ਕੋਈ ਗੱਲ ਨਹੀਂ, ਮੈਂ ਆ ਜਾਣਾ।
ਮੋਟਰਸਾਈਕਲ ਲੈ ਗਿਆ? ਫਿਰ ਤੂੰ ਦਿੱਤਾ ਕਿਉਂ? ਤੈਨੂੰ ਪਤਾ ਤਾਂ ਸੀਗਾ ਵੀ ਤੂੰ ਮੈਨੂੰ ਲੈਣ ਆਉਣਾ।
ਓਏ ਆਉਣਾ ਤਾਂ ਹੈਗਾ ਸੀਗਾ, ਹੁਣ ਫਿਰ ਤੈਨੂੰ ਵੀ ਪਤਾ ਹੈ ਗਵਾਂਢ ਮੱਥੇ ਜਵਾਬ ਕਿੱਥੇ ਦਿੱਤਾ ਜਾਂਦਾ। ਉਹ ਕਹਿੰਦਾ ਬਈ ਮੈਂ ਜ਼ਰੂਰੀ ਜਾ ਕੇ ਆਉਣਾ, ਕਹਿੰਦਾ ਤੁਹਾਡਾ ਮੋਟਰਸਾਈਕਲ ਲੈ ਕੇ ਜਾਣਾ। ਮੈਂ ਕਿਹਾ ਚੱਲ ਲੈ ਜਾ ਭਰਾਵਾ, ਕੋਈ ਗੱਲ ਨਹੀਂ, ਉਹਨੂੰ ਆ ਜਾਣ ਦੇ, ਮੈਂ ਫਿਰ ਆ ਜਾਊਂਗਾ।
ਚੱਲ ਫਿਰ ਤੂੰ ਐਂ ਕਰ, ਤੂੰ ਬੱਸ ਤੇ ਆ ਜਾ।
ਉਹ ਲੈ ਹਰਮਨ, ਉਹੀ ਬੌਲੀਆਂ ਗੱਲਾਂ ਕਰੀ ਜਾਂਦੀ ਐ। ਬੱਸ ਤੇ ਮੈਂ ਕਿਵੇਂ ਆ ਜਾਊਂਗਾ? ਨਾਲੇ ਬੱਸਾਂ 'ਚ ਤਾਂ ਹੜਤਾਲ ਹੈ, ਨਾਲੇ ਤੈਨੂੰ ਪਤਾ ਫਿਰ ਘਰੇ ਖੁਸ਼ੀ ਵੀ ਇਕੱਲੀ ਐ। ਮੈਂ ਤੈਨੂੰ ਸਵੇਰੇ ਆ ਕੇ ਲੈ ਜਾਊਂਗਾ।
ਤੇਰੇ ਕਹਿਣ ਦਾ ਮਤਲਬ ਹੈ ਵੀ ਹੁਣ ਤੂੰ ਆਉਂਦਾ ਨਹੀਂ?
ਉਹ ਲੈ ਭੈਣੇ, ਮੈਂ ਆਵਾਂ ਤਾਂ ਆਵਾਂ ਕਾਹਤੇ? ਤੂੰ ਮੇਰੀ ਇੱਕ ਗੱਲ ਮੰਨ, ਸਿਰਫ ਅੱਜ ਦਾ ਦਿਨ ਰਹਿ ਲੈ ਤੂੰ, ਮੈਂ ਤੈਨੂੰ ਸਵੇਰੇ ਆ ਕੇ ਲੈ ਜਾਊਂਗਾ।
ਚੱਲ ਠੀਕ ਹੈ, ਹੁਣ ਇੱਕ ਦਿਨ ਹੋਰ ਕੱਢਣਾ ਪਊਗਾ ਇੱਥੇ।
ਹੂੰ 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 ਹੂੰ।
ਹੂੰ ਕਮਾਲ ਦੀ ਗੱਲ ਹੈ, ਦੁੱਧ 'ਚ ਇੰਨਾ ਮਿੱਠਾ ਪਾ ਲਿਆ, ਮਿੱਠਾ ਫੇਰ ਨਹੀਂ ਬਣਿਆ, ਫੇਰ ਫਿੱਕਾ ਦੀ ਫਿੱਕਾ। ਪਤਾ ਨਹੀਂ ਕੀ ਗੱਲ ਹੋਈ ਪਈ ਹੈ, ਕੋਈ ਘਾਟ ਹੈ। ਹਾਂਜੀ ਜਨਾਬ, ਕਿੰਨਾ ਕੁ ਟਾਈਮ ਆਈ ਸਾਰਾਂਗੇ ਹੈਂ? ਕਿੰਨਾ ਟਾਈਮ ਰੁੱਸ ਰਹੋਗੇ? ਮੈਂ ਤੁਹਾਨੂੰ ਕਹਿ ਰਿਹਾ।
ਮੈਂ ਬੁਲਾਇਆ ਤੁਹਾਨੂੰ?
ਨਹੀਂ, ਮੈਂ ਤਾਂ ਬੁਲਾਇਆ ਤੁਹਾਨੂੰ, ਤੁਹਾਨੂੰ ਕਹਿ ਰਿਹਾ ਮੈਂ ਕੁਛ।
ਮੈਂ ਨਹੀਂ ਤੁਹਾਡੇ ਨਾਲ ਬੋਲਣਾ, ਚੁੱਪ ਕਰਕੇ ਬੈਠੇ ਰਹੋ। ਅੱਜ ਦੀ ਰਾਤ ਹੈ, ਚੁੱਪ ਕਰਕੇ ਕੱਢ ਲਓ, ਮੈਂ ਸਵੇਰੇ ਚਲੀ ਜਾਣਾ। ਉਹ ਤਾਂ ਮੇਰੇ ਭਾਈ ਨੂੰ ਕੰਮ ਹੋ ਗਿਆ ਤਾਂ ਨਹੀਂ ਆਇਆ ਉਹ, ਪਰ ਕੱਲ੍ਹ ਨੂੰ ਜ਼ਰੂਰ ਆਊਗਾ।
ਕਿੱਥੇ ਜਾਊਂ? ਕਿੱਥੇ ਜਾਓਗੇ ਹੈਂ ਮੈਨੂੰ ਛੱਡ ਕੇ?
ਆਪਦੇ ਘਰੇ ਜਾਊਂਗੀ।
ਚੱਲ ਬਾਬਾ ਮਾਫ ਕਰ ਦਿਓ। ਆ ਦੇਖਿਓ, ਆ ਤਾਂ ਦੇਖ ਲਓ, ਸੌਰੀ ਯਾਰ, ਗੁੱਸੇ 'ਚ ਵੀ ਤੋਂ ਬੋਲਿਆ ਗਿਆ। ਮੈਂ ਮੰਨਦਾ ਮੈਂ ਤੁਹਾਡੇ ਥੱਪੜ ਮਾਰਿਆ, ਉਹ ਯਾਰ ਬਸ ਗੁੱਸੇ 'ਚ ਕੰਟਰੋਲ ਹੀ ਨਹੀਂ ਹੋਇਆ ਹੈਗਾ।
ਕੱਲ੍ਹ ਨੂੰ ਗੁੱਸੇ 'ਤੇ ਕੰਟਰੋਲ ਨਹੀਂ ਹੋਊਗਾ, ਫਿਰ ਮੇਰਾ ਗਲਾ ਘੋਟ ਦਿਓ ਤੁਸੀਂ।
ਨਾ ਨਾ, ਮੈਂ ਪਾਗਲ ਥੋੜ੍ਹੀ ਹਾਂ, ਹੈਂ ਤੁਹਾਨੂੰ ਜਾਨੋਂ ਮਾਰ ਦੂੰਗਾ। ਉਸ ਤੋਂ ਪਹਿਲਾਂ ਤਾਂ ਜਾਨ ਮੇਰੀ ਓ ਨਿਕਲੂਗੀ ਨਾ ਜੇ ਤੁਹਾਨੂੰ ਮੈਂ ਮਾਰੂੰਗਾ। ਐ ਨਾ ਕਰੋ ਯਾਰ, ਕੋਈ ਨਾ, ਫੇਰ ਕੀ ਹੋ ਗਿਆ, ਗੁੱਸੇ ਦੇ ਵਿੱਚ ਤੁਸੀਂ ਵੀ ਬੋਲ ਪਏ ਤੇ ਗੁੱਸੇ ਮੈਂ ਥੱਪੜ ਵੱਜਿਆ ਮੈਥੋਂ, ਗਲਤੀ ਤਾਂ ਤੁਹਾਡੀ।
ਮੈਂ ਤਾਂ ਮਾਰਿਆ ਨਹੀਂ ਤੁਹਾਡੇ ਥੱਪੜ ਗੁੱਸੇ 'ਚ, ਤੇ ਤੁਸੀਂ ਮੇਰੇ ਤੇ ਹੱਥ ਚੱਕ ਲਿਆ।
ਫਿਰ ਇਹੀ ਤਾਂ ਚੰਗੇ ਘਰ ਵਾਲੇ ਦੀ ਸੰਸਕਾਰ ਹੁੰਦੇ ਨੇ, ਹਨਾ? ਵੀ ਇਹਦਾ ਮਤਲਬ ਚੰਗੇ ਸੰਸਕਾਰ ਸਿੱਖੇ ਹੋਏ ਤੁਸੀਂ। ਬਸ ਮੈਂ ਹੀ ਪਾਗਲ ਹਾਂ, ਮੈਨੂੰ ਵੀ ਗੁੱਸੇ ਦੇ ਵਿੱਚ ਕੁਝ ਪਤਾ ਨਹੀਂ ਲੱਗਦਾ ਹੈਗਾ, ਬਸ ਜੋ ਆਂਦਾ ਉਹੀ ਬਕਦਾ ਨਾ। ਚੱਲ ਸੌਰੀ ਬਾਬਾ, ਹੁਣ ਮਾਫ ਨਹੀਂ ਕਰੋਗੇ? ਕਿੰਨਾ ਕੁ ਟਾਈਮ ਹੈ ਹੁਣ? ਦੇਖੀ ਆਹ ਵੇਖੋ, ਆਹ ਤੁਹਾਡੇ ਬਿਨਾਂ ਤਾਂ ਦੁੱਧ ਵੀ ਫਿੱਕਾ ਹੋਇਆ ਪਿਆ ਸੱਚੀ।
ਇੰਨਾ ਹੀ ਪਿਆਰ ਕਰਦੇ ਨਾ ਤਾਂ ਮੈਨੂੰ ਇੰਨਾ ਕੁਛ ਨਾ ਬੋਲਦੇ।
ਚੱਲ ਕੋਈ ਨਾ ਪਾਗਲ, ਚੱਲ ਕੋਈ ਨਾ, ਮੇਰੀ ਗੱਲ ਸੁਣੋ, ਰੋਣਾ ਬੰਦ ਕਰੋ, ਜੋ ਹੋਣਾ ਸੀ ਹੋ ਗਿਆ, ਫਿਰ ਕੀ ਹੋ ਗਿਆ। ਨਾਲੇ ਮੀਆਂ ਬੀਬੀ ਤਾਂ ਉਹ ਕਹਿੰਦੇ ਨਹੀਂ ਹੁੰਦੇ, ਇੱਕ ਮਿੰਟ 'ਚ ਲੜ ਪੈਂਦੇ ਨੇ, ਇੱਕ ਮਿੰਟ 'ਚ ਫਿਰ ਉਹੋ ਜਿਹੇ ਹੁੰਦੇ ਨੇ। ਹੁਣ ਮੈਨੂੰ ਵੀ ਤਾਂ ਗੁੱਸਾ ਸੀਗਾ, ਉਹ ਕਹਿੰਦੇ ਨਹੀਂ ਹੁੰਦੇ ਸਿਆਣੇ, ਕਹਿੰਦੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆਏ ਤੁਹਾਨੂੰ ਮਾਫ ਕਰ ਦੇਣਾ ਚਾਹੀਦਾ। ਹੁਣ ਤਾਂ ਮਾਫ ਕਰ ਦਿਓ, ਬਸ ਮੈਂ ਭੁੱਲ ਗਿਆ ਸੀਗਾ, ਮੈਂ ਹੁਣ ਘਰ ਆ ਗਿਆ। ਹੈਂ, ਹਾਏ ਹਾਏ ਹਾਏ, ਏ ਏ ਏ ਹੱਸਵਾ ਹੈਂ।
ਮੇਰੇ ਇੰਨੇ ਜ਼ੋਰ ਦੀ ਥੱਪੜ ਮਾਰਿਆ ਪਤਾ ਤੁਸੀਂ,
ਚਲ ਕੋਈ ਨਾ, ਮੈਂ ਸੇਕਾ ਦੇ ਦੂੰਗਾ ਜੇ ਜ਼ਿਆਦਾ ਜ਼ੋਰ ਦੀ ਲੱਗਿਆ। ਹੈਂ,
ਅੱਜ ਬੜਾ ਦੁਖਣ ਲੱਗ ਗਿਆ ਮੇਰਾ।
ਓਹ ਮੇਰੇ ਨੂਨੇ, ਕੋਈ ਨਾ ਕੋਈ ਨਾ, ਠੀਕ ਹੋ ਜਾਊਗਾ। ਹੁਣ ਮੈਨੂੰ ਤੁਹਾਨੂੰ ਪਤਾ ਮੈਂ ਰੋਟੀ ਵੀ ਨਹੀਂ ਖਾਧੀ ਕਿ ਤੁਹਾਡੇ ਬਿਨਾਂ।
ਮੈਂ ਕਿਹੜਾ ਖਾ ਲਈ,
ਉਹ ਤਾਂ ਮੈਨੂੰ ਪਤਾ ਸੀਗਾ।
ਭੁੱਖ ਲੱਗ ਰਹੀ ਆ।
ਮੈਂ ਲੈ ਕੇ ਆਵਾਂ ਜਾਂ ਤੁਸੀਂ ਲੈ ਕੇ ਆਉਂਗੇ? ਚਲੋ ਅੱਜ ਐਂ ਕਰੋ, ਤੁਸੀਂ ਰਜਾਈ 'ਚ ਬੈਠੋ, ਮੈਂ ਲੈ ਕੇ ਆਉਣਾ ਤੁਹਾਡੇ ਵਾਸਤੇ। ਹਾਏ ਮੈਨੂੰ ਪਤਾ ਸੀਗਾ ਵੀ ਗੁੱਸਾ ਤੁਹਾਡਾ ਨਾ ਸਿਰਫ 2 ਕੁ ਮਿੰਟਾਂ ਦਾ ਹੁੰਦਾ ਤੇ ਉਸ ਤੋਂ ਬਾਅਦ ਠੰਡੇ ਹੋ ਜਾਂਦੇ ਹੋ।
ਅੱਗੇ ਤੋਂ ਲੜੇਗਾ ਮੇਰੇ ਨਾਲ?
ਨਾ ਬਾਬਾ, ਨਹੀਂ ਲੜਦਾ। ਆ ਲੈ, ਹੁਣ ਤਾਂ ਸੌਰੀ ਵੀਰ ਵੀ ਕਰਤੀ। ਹੋਰ ਦੱਸੋ ਹੈ?
ਭੁੱਖ ਲੱਗ ਰਹੀ ਹੈ, ਜ਼ੋਮੈਟੋ ਆਰਡਰ ਕਰੀਏ?
ਕਰ ਦਿਓ ਜੀ, ਜੋ ਤੁਹਾਡਾ ਮਨ ਕਰਦਾ।
ਪੀਜ਼ਾ ਖਾਵਾਂਗੇ ਅੱਜ।
ਆ ਲਓ, ਆ ਚੱਕੋ ਚੱਕੋ, ਜੋ ਮਰਜ਼ੀ ਕਰ ਦਿਓ,
ਤੁਹਾਡੇ ਲਈ ਕੀ ਮੰਗਾਵਾਂ?
ਜੋ ਤੁਸੀਂ ਕਹੋਗੇ ਉਹੀ ਖਾ ਲਾਂਗੇ ਅੱਜ।
ਬਸ ਠੀਕ ਹੈ। ਮੰਮੀ ਨੇ ਰੋਟੀ ਖਾ ਲਈ?
ਮੰਮੀ ਨੇ ਕਿੱਥੇ ਖਾਧੀ ਆ? ਮੰਮੀ ਤਾਂ ਮੇਰੇ ਨਾਲ ਬਸ ਲੜ ਕੇ ਬਸ ਤੈਨੂੰ ਪਤਾ ਟੈਨਸ਼ਨ ਲੈ ਜਾਂਦੀ ਆ।
ਮੈਂ ਵੀ ਬਹੁਤ ਕੁਝ ਬੋਲ ਗਈ ਮੰਮੀ ਨੂੰ, ਗੁੱਸਾ ਆ ਗਿਆ ਸੀ ਮੈਨੂੰ। ਵਿਚਾਰੀ ਉਹ ਤਾਂ ਕੋਈ ਦੋਸ਼ ਹੀ ਨਹੀਂ ਸੀਗਾ, ਐਵੇਂ ਵੱਧ ਘੱਟ ਬੋਲ ਗਈ ਉਹਨੂੰ ਮੈਂ।
ਚਲ ਕੋਈ ਨਾ, ਮੰਮੀ ਵਾਸਤੇ ਹੀ ਮੰਗਾ ਦੇ, ਉਹਨੂੰ ਪਤਾ ਤਾਂ ਹੈਗਾ ਮੰਮੀ ਕੀ ਖਾਂਦੇ ਆ।
ਚੱਕ, ਹੋ ਗਿਆ ਡਨ।
ਆਏ ਐ ਹੱਥ ਹੀ ਰਹਿ ਗਿਆ ਮੈਂ।
ਅੱਗੇ ਤਾਂ ਲੜੀ, ਮੈਂ ਤੈਨੂੰ ਮਾਰ ਦੂੰਗੀ। ਨਹੀਂ, ਮੈਂ ਸੱਚੀ ਵਗ ਜੂ ਪੇਕੇ।
ਨਾ ਫਿਰ ਮੇਰਾ ਕਿਵੇਂ ਸਰੂਗਾ ਵੀ ਤੁਸੀਂ ਪੇਕੇ ਵਾਗੇ? ਹੁਣ ਪੇਕੇ ਫੋਨ ਤਾਂ ਨਹੀਂ ਕੀਤਾ ਹੋਇਆ?
ਕਰ ਰੱਖਿਆ।
ਹਾਏ ਰੱਬਾ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਫੋਨ ਘੁਮਾਤਾ ਹੋਊਗਾ ਇੰਨੀ ਛੇਤੀ ਮੈਡਮ ਨੇ।
ਫਿਰ ਹੁਣ ਕੀ ਕਰਾਂ?
ਹੁਣ ਕੀ ਕਹਿਣਾ, ਹੁਣ ਕਹਿ ਦੇ ਕਿ ਸਾਡੀ ਸੁਲ੍ਹਾ ਹੋ ਗਈ।
ਚੱਲ ਵੀਰਾ ਸਵੇਰੇ ਆਊਗਾ, ਸਵੇਰੇ ਕਹਿ ਦੂੰਗੀ।
ਚਲ ਆ ਜਾਣੇ ਮੇਰੇ ਸਾਲੇ ਨੂੰ, ਨਾਲੇ ਕਿੰਨਾ ਟਾਈਮ ਹੋ ਗਿਆ ਮਿਲੇ ਨਹੀਂ ਹੈਗੇ। ਮਿਲੂੰਗਾ ਭਾਈ ਮੈਂ ਹੈਂ।
ਹਾਂ ਭੈਣੇ, ਠੀਕ ਨੇ ਸਾਰੇ। ਚੱਲ ਚੱਲੀਏ ਫਿਰ ਆਪਾਂ।
ਕਿੱਥੇ ਬਈ?
ਘਰੇ, ਹੋਰ ਕਿੱਥੇ? ਲੈ ਕੀ ਗੱਲ ਹੋਈ? ਕੱਲ ਤਾਂ ਮੈਨੂੰ ਫੋਨ ਤੇ ਫੋਨ ਕਰ ਰੱਖਿਆ ਸੀ, ਵੀਰੇ ਆ ਜਾ, ਮੈਨੂੰ ਛੇਤੀ ਲੈ ਜਾ, ਛੇਤੀ ਲੈ ਜਾ। ਹੁਣ ਹੱਸਣ ਲੱਗ ਗਈ।
ਵੀਰੇ, ਮੈਂ ਨਹੀਂ ਜਾਣਾ।
ਪੁੱਤ, ਮੈਂ ਤੈਨੂੰ ਕੀ ਕਿਹਾ ਤੀਗਾ, ਇਹਨਾਂ ਦੀ ਤਾਂ ਸੁਲ੍ਹਾ ਹੋ ਜਾਣੀ ਆ।
ਕੀ ਮਤਲਬ?
ਉਹ ਮਤਲਬ ਤੈਨੂੰ ਮੈਂ ਦੱਸਦਾ ਭੈਣੇ ਵੀ ਮੈਂ ਕਿਉਂ ਨਹੀਂ ਆਇਆ।
ਹੈਲੋ।
ਹਾਂ ਗੁਰਵਿੰਦਰ,
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਠੀਕ ਆ ਮਾਸੀ, ਵਧੀਆ, ਤੁਸੀਂ ਦੱਸੋ?
ਮੈਂ ਤਾਂ ਠੀਕ ਆ। ਐਂ ਦੱਸ, ਤੇਰੀ ਭੈਣ ਨੇ ਫੋਨ ਕਰਿਆ ਤੈਨੂੰ?
ਹਾਂ ਮਾਸੀ ਕਰਿਆ, ਕੀ ਗੱਲ ਹੋ ਗਈ? ਕਾਹਦਾ ਰੌਲਾ ਜਿਹਾ ਪਾ ਰੱਖਿਆ ਕਰੇ ਤੁਸੀਂ ਨੇ?
ਪੁੱਤ ਕਾਹਨੂੰ, ਮੈਂ ਕਾਹਨੂੰ ਰੌਲਾ ਪਾਇਆ, ਬਸ ਤੈਨੂੰ ਪਤਾ ਹੀ ਆ ਦੋਏ ਆਪਸ 'ਚ ਪਤਾ ਨਹੀਂ ਕੀ ਹੋ ਗਿਆ। ਮਾੜੀ ਮੋਟੀ ਊਚ ਨੀਚ ਤਾਂ ਤੀਵੀਂ ਮਾਲਕ 'ਚ ਹੁੰਦੀ ਓ ਰਹਿੰਦੀ ਆ।
ਤੇ ਮਾਸੀ ਭੈਣ ਐ ਕਹਿੰਦੀ ਸੀ, ਕਹਿੰਦੀ ਵੀ ਮੈਨੂੰ ਲੈ ਜਾ ਆ ਕੇ।
ਨਾ ਪੁੱਤ, ਉਹਦੇ ਪਿੱਛੇ ਲੱਗ ਕੇ ਨਾ ਆਈ, ਇਹਨਾਂ ਨੂੰ ਤਾਂ ਸਵੇਰ ਨੂੰ ਫੇਰ ਇੱਕ ਹੋ ਜਾਣਾ। ਨਾਲੇ ਛੋਟੀ ਛੋਟੀਆਂ ਗੱਲਾਂ ਦੇ ਇੰਨੇ ਵਾਧੇ ਨਹੀਂ ਵਧਾਈ ਦੇ ਹੁੰਦੇ। ਤੂੰ ਲੈਣ ਨਾ ਆਈ, ਬਸ ਤੂੰ ਆਈ ਉਹਨੂੰ ਫੋਨ ਕਰਕੇ ਟਾਲ ਦੇ ਕਿ ਮੈਂ ਕੱਲ੍ਹ ਨੂੰ ਆਊਂਗਾ।
ਚੱਲ ਕੋਈ ਗੱਲ ਨਹੀਂ ਮਾਸੀ, ਜਿਵੇਂ ਤੁਸੀਂ ਕਹਿੰਦੇ ਹੋ ਆਪਾਂ ਉਵੇਂ ਕਰ ਲੈਂਦੇ ਹਾਂ।
ਹਾਂ, ਮੈਂ ਤਾਂ ਪੁੱਤ ਗਈ ਵੀ ਤੀ ਉਹਦੇ ਕੋਲ, ਬਸ ਮੇਰੇ ਨਾਲ ਵੀ ਉਹੀ ਔਖੀ ਭਾਰੀ ਹੋ ਗਈ। ਕਹਿੰਦੀ ਮੈਂ ਤਾਂ ਆਪਣੇ ਭਾਈ ਨੂੰ ਫੋਨ ਕਰਤਾ, ਮੈਨੂੰ ਲੈਣ ਆਉਂਦਾ ਏ। ਮੈਂ ਤਾਂ ਤੈਨੂੰ ਪੁੱਤ ਫੋਨ ਕਰਿਆ ਸਾਈਡ ਤੇ ਹੋ ਕੇ।
ਨਾ ਕੋਈ ਨਾ ਮਾਸੀ, ਫਿਰ ਮੈਂ ਨਹੀਂ ਆਉਂਦਾ।
ਹਾਂ, ਆਈ ਨਾ ਪੁੱਤ, ਉਹ ਮਿਲ ਜੀ ਆ ਕੇ, ਹੈਂ, ਕੱਲ੍ਹ ਕੁੱਲ ਨੂੰ ਆ ਜੀ।
ਠੀਕ ਆ ਮਾਸੀ।
ਠੀਕ ਆ ਪੁੱਤ।
ਚੱਲ ਫੋਨ ਕਰਤਾ, ਜੇ ਕਿਤੇ ਨਾ ਕਰਦੀ ਨਿਆਣਾ ਉਰੇ ਆ ਜਾਂਦਾ, ਉਹੀ ਵਾਧਾ ਵੱਧ ਜਾਂਦਾ। ਬਬਲੂ ਵੱਧ ਘੱਟ ਬੋਲਦਾ, ਉਧਰੋਂ ਉਹਦਾ ਭਾਈ ਬੋਲ ਪੈਂਦਾ, ਉਹੀ ਫਰਕ ਪੈ ਜਾਣੇ ਤੀ ਇਹਨਾਂ 'ਚ ਤਾਂ।
ਵਧੀਆ ਹੋਇਆ ਮੈਨੂੰ ਮਾਸੀ ਨੇ ਫੋਨ ਕਰਤਾ, ਨਹੀਂ ਦੇਖ ਲੈ ਤੈਨੂੰ ਮੈਂ ਮਿੰਟ 'ਚ ਆ ਕੇ ਘਰੇ ਲੈ ਜਾਂਦਾ, ਠੀਕ ਹੈ। ਉਧਰ ਬਾਅਦ ਮਨ ਕਰੇ ਬਾਈ ਕਹਿੰਦਾ ਮੈਂ ਲੈਣ ਨਹੀਂ ਆਉਂਦਾ, ਤੂੰ ਕਹਿੰਦੀ ਵੀ ਜੇ ਤੂੰ ਲੈਣ ਨਹੀਂ ਆਉਂਦਾ ਮੈਂ ਨਹੀਂ ਆਉਂਦੀ, ਬਸ ਫਿਰ ਤਾਂ ਹੋ ਗਿਆ ਸੀ।
ਉਹ ਚੱਲ ਚੰਗਾ ਕਰਿਆ ਗੁਰਵਿੰਦਰ ਦਾ ਨੇ।
ਮੈਨੂੰ ਵੀ ਕਹਿੰਦੀ ਮੇਰੀ ਅੱਖਾਂ ਤੋਂ ਦੂਰ ਹੋ ਜਾ, ਮੇਰੇ ਤਾਂ ਭਾਈ ਨੇ ਆ ਜਾਣਾ ਲੈ ਜਾਣਾ। ਲੈ ਗਿਆ ਫਿਰ ਭਾਈ? ਭਾਈ ਤਾਂ ਮੇਰੇ ਕਹਿਣੇ 'ਚ ਆ, ਤੇਰੇ 'ਚ ਨਹੀਂ ਹੈਗਾ।
ਉਹ ਬਾਈ ਸਾਡੇ ਦੋਵਾਂ ਦਾ ਗੁੱਸਾ ਨਾ ਦੁੱਧ ਦੇ ਉਬਾਲ ਦੀ ਤਰ੍ਹਾਂ, ਬਸ ਜਦੋਂ ਚੜ ਜਾਂਦੇ ਪਤਾ ਨਹੀਂ ਲੱਗਦਾ ਸਾਨੂੰ ਦੋਵਾਂ ਨੂੰ।
ਬਾਈ ਉਹੀ ਤਾਂ ਗੱਲ ਹੈ, ਮੈਂ ਫੋਨ ਤੇ ਵੀ ਕਿਹਾ ਸੀ ਵੀ ਫਿਰ ਕੀ ਹੋ ਗਿਆ, ਮਾੜੀਆਂ ਮੋਟੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ। ਨਾ ਨਾ ਵੀਰੇ ਤੂੰ ਆ ਜਾ ਬਸ, ਮੈਨੂੰ ਤਾਂ ਲੈ ਜਾ ਛੇਤੀ, ਮੈਂ ਤਾਂ ਇੱਥੇ ਰਹਿਣੀ ਨਹੀਂ ਕਹਿੰਦੀ।
ਬਾਈ ਗੁੱਸਾ ਸੀ ਮੇਰੇ ਮਨ 'ਚ ਉਸ ਟਾਈਮ, ਪਤਾ ਨਹੀਂ ਗੁੱਸੇ 'ਚ ਕੀ ਕੀ ਕਹਿ ਗਈ, ਮੈਨੂੰ ਆਪ ਨੂੰ ਨਹੀਂ ਪਤਾ ਲੱਗਿਆ। ਬੀਪੀ ਵਧਿਆ ਹੋਇਆ ਸੀ ਨਾ, ਹੁਣ ਠੀਕ ਆ ਮੈਂ।
ਫਿਰ ਬੀਪੀ ਜ਼ਿਆਦਾ ਵੱਧ ਜਾਂਦਾ, ਫਿਰ ਪਤਾ ਨਹੀਂ ਲੱਗਦਾ ਵੀ ਕੀ ਬੋਲਦੀ ਐ ਮੈਂ।
ਚੱਲ
ਚਲੋ ਛੱਡੋ ਹੁਣ, ਆਪਣੇ ਭਾਈ ਨੂੰ ਚਾਹ ਪਾਣੀ ਪਿਲਾ ਦੇ, ਠੀਕ ਹੈ? ਉਹੀ ਗੁੱਸੇ 'ਚ ਨਾ ਕਿਤੇ ਬੈਠੀ ਰਹੀਂ ਵੀ ਹੁਣ ਭਾਈ ਨਹੀਂ ਲੈ ਕੇ ਜਾਂਦਾ ਹੈਗਾ ਮੈਨੂੰ।
ਨਾ ਨਾ, ਚਾਹ ਵੀ ਪੀਵਾਂਗੇ ਤੇ ਨਾਲੇ ਦੋਸਤਾਂ ਨੂੰ ਵੀ ਪਿਲਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਕਿਵੇਂ ਲੱਗੀ ਸਾਡੀ ਇਹ ਵੀਡੀਓ? ਤੁਹਾਨੂੰ ਵੈਸੇ ਮੈਸੇਜ ਮਿਲ ਹੀ ਗਿਆ ਹੋਣਾ ਵੀ ਅਸੀਂ ਕੀ ਦੱਸਣਾ ਚਾਹੁੰਦੇ ਹਾਂ ਇਸ ਵੀਡੀਓ ਥਰੂ। ਗੱਲ ਇਹ ਹੈ ਜੀ ਵੀ ਘਰਾਂ 'ਚ ਨਿੱਕੀਆਂ ਮੋਟੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ ਤੇ ਐਵੇਂ ਮਾੜੀ ਮਾੜੀ ਗੱਲ ਦਾ ਵੱਡਾ ਇਸ਼ੂ ਬਣਾ ਕੇ ਨਾ ਆਪਦੇ ਪੇਕਿਆਂ ਨੂੰ ਫੋਨ ਨਾ ਕਰਿਆ ਕਰੋ।
ਹੂੰ
ਜੇ ਕਰ ਵੀ ਦਿੰਦੇ ਹੋ ਤੇ ਪੇਕਿਆਂ ਨੂੰ ਵੀ ਸਮਝਦਾਰੀ ਚਾਹੀਦੀ ਹੈ ਵੀ ਥੋੜ੍ਹਾ ਜਿਹਾ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕਰਨ।
ਬਿਲਕੁਲ।
ਝੱਟ ਦੇਣੇ ਕੁੜੀ ਦੇ ਘਰੇ ਨਾ ਵੱਜਿਆ ਕਰੋ ਜਾ ਕੇ।
ਹੂੰ
ਤੁਹਾਡੀ ਨਿੱਕੀ ਜਿਹੀ ਗੱਲ ਤੇ ਤੁਸੀਂ ਉਹ ਫੋਨ ਕਰ ਦਿੰਦੀ ਹੈ, ਤੁਸੀਂ ਝੱਟ ਵੱਜਦੇ ਹੋ ਅਗਲੇ ਦੇ ਘਰੇ ਜਾ ਕੇ, ਝੱਟ ਫਿਰ ਤਲਾਕ ਵੀ ਹੋ ਜਾਂਦੇ ਨੇ ਮਿੰਟੋ ਮਿੰਟ, ਹੈ ਨਾ।
ਹੂੰ
ਉਹ ਚੀਜ਼ਾਂ ਹੁੰਦੀਆਂ ਨੇ, ਜਿੰਨਾ ਹੋ ਸਕੇ ਤਾਂ ਥੋੜ੍ਹਾ ਜਿਹਾ ਮਸਲਾ ਸੁਲਝਾਇਆ ਕਰੋ।
ਹਾਂ
ਹਰੇਕ ਚੀਜ਼ ਨੂੰ ਟਾਈਮ ਦੇਣਾ ਚਾਹੀਦਾ, ਕਹਿਣ ਦਾ ਭਾਵ ਆ ਲੜਾਈ
ਹਾਂਜੀ।
ਬਿਲਕੁਲ ਬਾਈ।
ਨੂੰ ਵੀ ਟਾਈਮ ਦਿਓ, ਕੀ ਤਾਂ ਮਸਲੇ ਹੱਲ ਹੋ ਜਾਣ।
ਹਾਂ, ਜਿੱਦਾਂ ਬਾਈ ਨੇ ਮਤਲਬ ਸਿਆਣਪ ਤੋਂ ਕੰਮ ਲਿਆ ਨੇ, ਮਤਲਬ ਗੁੱਸਾ ਆਇਆ ਸੀ ਸਾਨੂੰ, 2 ਮਿੰਟਾਂ ਵਾਸਤੇ ਆਉਂਦਾ ਗੁੱਸਾ ਹਨਾ, ਹਮੇਸ਼ਾ ਹਰ ਇੱਕ ਬੰਦੇ ਦੇ ਹਾਵੀ ਹੁੰਦਾ, ਸਾਡੇ ਵੀ ਹੋਇਆ ਹਾਵੀ, ਤੇ ਇਹਨੇ ਕੰਟਰੋਲ ਕੀਤਾ, ਮਤਲਬ ਉਹਨੂੰ ਉਹ ਚੀਜ਼ ਨੂੰ ਟਾਲਿਆ ਤੇ ਫਿਰ ਉਸ ਤੋਂ ਬਾਅਦ ਸਾਡੀ ਸੁਲ੍ਹਾ ਹੋਈ, ਕਿਉਂਕਿ ਮੀਆਂ ਬੀਬੀ ਦੇ ਵਿੱਚ ਥੋੜ੍ਹੀ ਮੋਟੀ ਨਿੱਕੀ ਨੋਕ ਝੋਕ ਹੁੰਦੀ ਰਹਿੰਦੀ ਆ ਹਰ ਇੱਕ ਦੇ ਘਰਾਂ 'ਚ ਹਨਾ।
ਅੱਜ ਕੱਲ੍ਹ ਦੇ ਨਿਆਣਿਆਂ ਦੇ ਵਿੱਚ ਤਾਂ ਗੁੱਸਾ ਬਹੁਤ ਆ, ਪਹਿਲੇ ਜ਼ਮਾਨੇ 'ਚ ਨਹੀਂ ਤੀ ਗੁੱਸੇ ਦੇਖਦੇ, ਅੱਜ ਕੱਲ੍ਹ ਦੇ ਤਾਂ ਮੁੰਡੇ ਕੁੜੀਆਂ 'ਚ ਗੁੱਸੇ ਹੀ ਬਹੁਤ ਵਧੇ ਹੋਏ ਨੇ ਔਰ ਪਿਆਰ ਵੀ ਵੱਧਦੇ ਨੇ।
ਬਿਲਕੁਲ ਜੀ ਬਿਲਕੁਲ।
ਪਹਿਲਾਂ ਦੇ ਜ਼ਮਾਨੇ 'ਚ ਇਹ ਹੁੰਦਾ ਸੀ ਜੀ, ਜੇ ਮੀਆਂ ਬੀਵੀ 'ਚ ਲੜਾਈ ਹੋ ਜਾਂਦੀ ਸੀ ਨਾ, ਤਾਂ ਜੇ ਕੁੜੀ ਚਿੱਠੀ ਲਿਖ ਵੀ ਦਿੰਦੀ ਸੀ ਆਪਣੇ ਪੇਕਿਆਂ ਨੂੰ, ਉਹ ਪਹੁੰਚਦੀ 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 ਸੀ,
ਹਾਂ, ਜਦ ਨੂੰ ਉਹਦੀ
ਹਾਂ,
ਉਦੋਂ ਨੂੰ ਸੁਲਾਹ ਹੋ
ਸੁਲਾਹ ਹੋ ਜਾਂਦੀ
ਜਦ
ਜਾਂਦੀ ਸੀ।
ਸੀ।
ਨੂੰ ਸੁਲਾਹ ਹੋ ਜਾਂਦੀ ਸੀ, ਹੈਨਾ। ਹੁਣ ਦੇ ਜ਼ਮਾਨੇ 'ਚ ਆ ਗਏ ਫੋਨ ਜੀ, ਫੋਨ ਮਿੰਟਾਂ 'ਚ ਪਹੁੰਚ ਜਾਂਦੇ ਨੇ ਤੇ ਮਿੰਟਾਂ 'ਚ ਘਰ ਦੇ ਵੀ ਆ ਜਾਂਦੇ ਨੇ, ਤਾਂ ਗੱਲ ਲੜਾਈ ਕਲੇਸ਼ ਤੱਕ ਵੱਧ ਜਾਂਦੀ ਹੈ, ਤਲਾਕ ਤੱਕ ਪਹੁੰਚ ਜਾਂਦੀ ਹੈ।
ਹਾਂ,
ਸੋ ਕਹਿਣ ਦਾ ਭਾਵ ਹੈ ਥੋੜ੍ਹਾ ਟਾਈਮ ਦਿਆ ਕਰੋ, ਕੀ ਪਤਾ ਉਹ ਮਸਲਾ ਸੁਲਝ ਹੀ ਜਾਵੇ, ਨਾ ਵਿਗੜੇ।
ਬਾਕੀ ਤੁਸੀਂ ਆਪ ਸਾਰੇ ਸਮਝਦਾਰ ਹੋ, ਸੋ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਬਾਕੀ ਹੋਰ ਕੁਝ ਕਹਿਣਾ ਚਾਹੁੰਦੇ ਹੋ ਬਾਈ?
ਬਸ।
ਹੈਂ?
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਂ ਹਾਂ, ਸੱਚ ਤਾਂ ਭੁੱਲ ਗਏ ਜੀ। Thank you by.
Thank you so much.
ਸਤਿ ਸ਼੍ਰੀ ਅਕਾਲ ਜੀ।